ਹਾਂਜੀ ਦੋਸਤੋ, ਕੀ ਹਾਲ ਹੈ ਤੁਹਾਡੇ? ਮੈਂ ਤੁਹਾਡਾ ਆਪਣਾ Happy Sardarewala। ਤਾਂ ਅੱਜ ਮੈਂ ਇੱਕ ਤੁਹਾਡੇ ਕੋਲੇ ਬੰਦੇ ਨੂੰ ਮਿਲਾਉਣ ਵਾਸਤੇ ਲੈ ਕੇ ਆਇਆ। ਇਹ ਆਪਣੇ ਸ਼ਰਮਾ ਜੀ ਨੇ, ਆਰਵਿੰਦਰ ਸ਼ਰਮਾ, ਮੰਘਾਣੀਆਂ ਦੇ ਨੇ। ਤਾਂ ਬੇਸਿਕ ਕੰਮ ਹਜੇ ਇਹ ਕੱਪੜੇ ਦਾ ਕਰ ਰਹੇ ਨੇ, ਕੱਪੜਿਆਂ ਦੀ ਦੁਕਾਨ ਤੇ ਨੇ। ਇਹਨਾਂ ਦੇ ਵਿੱਚ ਇੱਕ ਖੂਬੀਆ ਟੈਲੈਂਟ ਹੈ, ਬਹੁਤ ਵਧੀਆ ਟੈਲੈਂਟ ਹੈ। ਇਹ ਖੁਦ song ਲਿਖਦੇ ਨੇ ਤੇ ਥੋੜਾ ਥੋੜਾ ਗਾ ਵੀ ਲੈਂਦੇ ਨੇ। ਤਾਂ ਅੱਜ ਸ਼ਰਮਾ ਜੀ ਆਪਾਂ ਨੂੰ ਮਿਲੇ ਸੀਗੇ ਤੇ ਇਹ ਕਹਿੰਦੇ ਵੀ ਆਪਣੀ ਵੀਡੀਓ ਥੋੜਾ ਜਿਹਾ ਪਤਾ ਲੱਗ ਜੇ ਚੜਾ ਦਈਏ ਕਿਸੇ ਨੈਟ ਤੇ ਜਾਂ ਹੋਰ। ਤਾਂ ਅੱਜ ਇਹਨਾਂ ਦੀ ਵੀਡੀਓ ਲੈ ਕੇ ਆ ਰਹੇ ਹਾਂ, ਇਹ ਤੁਹਾਡੇ ਰੂਬਰੂ ਕਰਾਵਾਂਗੇ। ਦੋ ਲਾਈਨਾਂ ਇਹ ਗਾਉਣਗੇ, ਤੁਸੀਂ ਇਹਨਾਂ ਨੂੰ ਸਪੋਰਟ ਕਰਨਾ। ਜੇ ਤੁਹਾਨੂੰ ਚੰਗੇ ਲੱਗੇ ਤਾਂ ਵੀਡੀਓ ਗਾਹਾਂ ਤੋਂ ਗਾਹਾਂ ਸ਼ੇਅਰ ਕਰਨਾ ਤੇ ਬਕਾਇਦਾ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਨਾਂ ਦਾ ਪੂਰਾ ਕੰਟੈਕਟ ਐਡਰੈਸ ਵਗੈਰਾ ਸਾਰਾ ਕੁਝ ਦਊਂਗਾ। ਤਾਂ ਪਹਿਲਾਂ ਆਪਾਂ ਦੋ ਗੱਲਾਂ ਸ਼ਰਮਾ ਜੀ ਤੋਂ ਸੁਣ ਲਈਏ, ਦੋ ਲਾਈਨਾਂ। ਚਲੋ ਸ਼ਰਮਾ ਜੀ।
ਅੱਜ ਵੀ ਸਾਨੂੰ ਪੈਣ ਭੁਲੇਖੇ ਤੇਰੇ ਤਾਂ ਹਰ ਪਾਸੇ, ਕਰ ਕਰ ਚੇਤੇ ਤੈਨੂੰ ਆਉਂਦੇ। ਅੱਜ ਵੀ ਸਾਨੂੰ ਪੈਣ ਭੁਲੇਖੇ ਤੇਰੇ ਤਾਂ ਹਰ ਪਾਸੇ, ਕਰ ਕਰ ਚੇਤੇ ਤੈਨੂੰ ਆਉਂਦੇ, ਬੁੱਲੀਆਂ ਉੱਤੇ ਹਾਸੇ। ਅਸੀਂ ਜਦੋਂ ਬੁਲਾਉਣਾ ਹਾਣ ਦੀਏ ਤੂੰ ਭੱਜੇ ਭੱਜੇ ਆਉਣਾ, ਸਾਨੂੰ ਬਿਊਟੀਫੁੱਲ ਜਿਹਾ ਲੱਗਦਾ ਸੀ ਨੀ ਤੇਰਾ ਹੱਦੋਂ ਵੱਧ ਕੇ ਚਾਉਣਾ। ਸਾਨੂੰ ਬਿਊਟੀਫੁੱਲ ਜਿਹਾ ਲੱਗਦਾ ਸੀ ਨੀ ਤੇਰਾ ਹੱਦੋਂ ਵੱਧ ਕੇ ਚਾਉਣਾ। ਦਿਲ ਤਾਂ ਸਾਡੇ ਮਿਲ ਗਏ ਅੜੀਏ, ਮਿਲੇ ਨਾ ਪਰ ਲੇਖ ਕੁੜੇ। ਆਪਾਂ ਖੁਸ਼ ਹੁੰਦੇ ਸੀ ਇੱਕ ਦੂਜੇ ਨੂੰ ਦੇਖ ਕੁੜੇ। ਚੜੀ ਜਵਾਨੀ ਲੱਟ ਪਿਆਰ ਦੀ ਇੱਕ ਦੂਜੇ ਵਿੱਚ ਸਮਾਉਣਾ, ਸਾਨੂੰ ਬਿਊਟੀਫੁੱਲ ਜਿਹਾ ਲੱਗਦਾ ਸੀ ਨੀ ਤੇਰਾ ਹੱਦੋਂ ਵੱਧ ਕੇ ਚਾਉਣਾ। ਮੰਘਾਣੀਆਂ ਵਾਲਾ ਅੱਜ ਵੀ ਤੇਰੀ ਕਰਦਾ ਮਿੱਠੀਏ ਪੂਜਾ, ਆਰਵਿੰਦਰ ਬਿਨ ਮੰਨਿਆ ਨੀ ਤੂੰ ਵੀ ਰੱਬ ਦੂਜਾ। ਆ ਜਾ ਬਹਿ ਜਾ ਕੋਲ ਤੂੰ ਸਾਡੇ, ਤੈਨੂੰ ਸੱਚ ਸੁਣਾਉਣਾ, ਸਾਨੂੰ ਬਿਊਟੀਫੁੱਲ ਜਿਹਾ ਲੱਗਦਾ ਸੀ ਨੀ ਤੇਰਾ ਹੱਦੋਂ ਵੱਧ ਕੇ ਚਾਉਣਾ। ਅੱਜ ਵੀ ਗਈ ਨਾ ਤੇਰੀ ਆਦਤ ਅੜੀਏ ਰੁੱਸਣ ਵਾਲੀ, ਜਦੋਂ ਰੁੱਸਦੀ ਐ ਹਾਣ ਦੀਏ ਤੂੰ ਲੱਗਦੀ ਬੜੀ ਪਿਆਰੀ। ਅਸੀਂ ਤੈਨੂੰ ਚੇਤੇ ਰੱਖਣਾ, ਮਿੰਨਤਾਂ ਨਾਲ ਮਨਾਉਣਾ, ਸਾਨੂੰ ਬਿਊਟੀਫੁੱਲ ਜਿਹਾ ਲੱਗਦਾ ਸੀ ਨੀ ਤੇਰਾ ਹੱਦੋਂ ਵੱਧ ਕੇ ਚਾਉਣਾ। ਆਰਜੂ ਲਵ ਸ਼ੇਅਰ ਜ਼ਰੂਰ ਕਰਿਓ, ਧੰਨਵਾਦ।
ਹਾਂਜੀ ਦੋਸਤੋ, ਤਾਂ ਤੁਹਾਨੂੰ ਕਿਵੇਂ ਲੱਗਿਆ ਵੀਰ ਦਾ ਗਾਣਾ? ਤੇ ਜੇ ਤੁਹਾਨੂੰ ਥੋੜਾ ਬਹੁਤਾ ਵੀ ਵਿਚਾਰੇ ਵੀਰ ਦੀ ਵੀਡੀਓ ਜਾਂ ਕਿਸੇ ਚੀਜ਼ 'ਚ ਤੁਹਾਨੂੰ ਵਧੀਆ ਲੱਗਿਆ, ਟੈਲੈਂਟ ਕੋਈ ਵੀਰ ਦਾ ਵਧੀਆ ਲੱਗਿਆ, ਤਾਂ ਵਿਚਾਰੇ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਸਪੋਰਟ ਕਰੋ। ਇਹ ਪੰਜਾਬ ਦਾ ਰਹਿਣ ਵਾਲਾ ਹੈ, ਬੁਢਲਾਡਾ ਬੋਹਾ ਤੁਸੀਂ ਸੁਣਿਆ ਹੋਵੇ, ਬੋਹਾ ਦੇ ਨਾਲ ਮੰਘਾਣੀਆਂ ਪਿੰਡ ਹੈ ਭਰਾ ਦਾ। ਤੇ ਬਕਾਇਦਾ ਇਹਦਾ ਨੰਬਰ ਮੈਂ ਤੁਹਾਨੂੰ ਦਿੰਦਾ, ਜੇ ਕਿਸੇ ਪ੍ਰਕਾਰ ਦੀ ਜਿਵੇਂ ਵੀ ਸਪੋਰਟ ਤੁਸੀਂ ਕਰਨੀ ਹੋਈ ਇਸ ਵੀਰ ਨੂੰ ਤਾਂ ਤੁਸੀਂ ਸਪੋਰਟ ਵੀ ਕਰ ਸਕਦੇ ਹੋ। ਗਰੀਬ ਬੰਦਾ ਵਿਚਾਰਾ।
ਕੋਈ ਗਾਣੇ ਵਗੈਰਾ ਇਹਦੇ ਲੈਣਾ ਚਾਹੁੰਦਾ ਹੋਵੇ, ਗਾਣੇ ਵੀ ਵੇਚ ਦੂਗਾ ਇਹ, ਗਾਣੇ ਸੇਲ ਕਰ ਦੂਗਾ ਉਹਦੇ। ਅਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸਦਾ, ਤਾਂ ਮੋਬਾਈਲ ਨੰਬਰ ਨੋਟ ਕਰੋ ਵੀਰ ਦਾ ਆਪਣੇ ਦਾ, ਅਠਾਨਵੇਂ ਸੱਤ ਚੌਵੀ ਸਤਵੰਜਾ ਅੱਠ ਸੌ ਸੰਤਾਲੀ, ਅਠਾਨਵੇਂ ਸੱਤ ਸੌ ਚੌਵੀ ਸਤਵੰਜਾ ਅੱਠ ਸੌ ਸੰਤਾਲੀ। ਤਾਂ ਇਹ ਉਹਦਾ ਨੰਬਰ ਹੈ ਜੀ। ਜੇ ਕਿਸੇ ਵੀਰ ਨੇ ਇਹਦੇ ਗਾਣੇ ਲੈਣੇ ਆ ਤਾਂ ਗਾਣੇ ਖਰੀਦ ਸਕਦਾ ਬੰਦਾ, ਗਾਣੇ ਵੀ ਲਿਖਦਾ। ਅਤੇ ਜੇ ਕੋਈ ਇਹਦੇ ਨਾਲ ਡੂਅਟ song ਕਰਨਾ ਚਾਹੁੰਦਾ, ਗਾਣੇ ਇਹਦਾ ਹੋਊਗਾ ਪਰ ਪੈਸਾ ਲਾਉਣ ਵਾਲਾ ਬੰਦਾ ਹੋਵੇ ਤਾਂ ਇਹਦੇ ਨਾਲ song ਵੀ ਕਰ ਸਕਦਾ। ਤੁਹਾਨੂੰ ਆਪਦੇ ਮਨਪਸੰਦ ਦਾ ਗਾਣਾ ਇਹ ਨਹੀਂ ਪਸੰਦ ਆਇਆ, ਕੋਈ ਹੋਰ ਗਾਣਾ, ਗਾਣੇ ਬਹੁਤ ਲਿਖ ਰੱਖੇ ਨੇ ਭਰਾ ਨੇ, ਤਾਂ ਇਹਦੇ ਗਾਣੇ ਹੋਰ ਵੀ ਤੁਸੀਂ ਇਹ ਤੋਂ ਸੁਣ ਸਕਦੇ ਹੋ ਇਹਦੀ ਮੂੰਹ। ਤਾਂ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਤੁਹਾਡਾ, ਫਿਰ ਲੈ ਕੇ ਮਿਲਾਂ ਕਿਸੇ ਨਵੇਂ ਵੀਡੀਓ।